ਸੱਜਦਾ ਨਸ਼ੀਨ ਸਾਈਂ ਸੋਨੂੰ ਸ਼ਾਹ ਸਰਕਾਰ ਜੀ ਤੇ ਸਾਈਂ ਮੋਨੂੰ ਸ਼ਾਹ ਸਰਕਾਰ ਜੀ ਨੇ 18, 19, 20 ਜੂਨ ਨੂੰ ਸਾਈਂ ਜੋਤ ਅਲੀਸ਼ਾਹ ਸਰਕਾਰ ਜੀ ਦੇ ਦਰਬਾਰ ਪਿੰਡ ਸ਼ੇਰਪੁਰ ਮੁਕੇਰੀਆਂ 'ਚ ਸੰਗਤਾਂ ਨੂੰ ਪੁਹੰਚਣ ਦੀ ਕੀਤੀ ਅਪੀਲ। ਹਾਂਜੀ ਬਾਬਾ ਜੀ।
ਦਰਬਾਰ ਸਾਈਂ ਜੋਤਲ ਸ਼ਾਹ ਜੀ ਚਿਸ਼ਤੀ ਸਾਬਰੀ ਗੱਦੀ ਬਾਬਾ ਸ਼ੇਖ ਫਰੀਦ ਜੀ ਦਾ ਸਾਲਾਨਾ ਉਰਸ ਪਿੰਡ ਸ਼ੇਰਪੁਰ ਤਹਿਸੀਲ ਮੁਕੇਰੀਆਂ ਵਿੱਚ ਮਨਾਇਆ ਜਾ ਰਿਹਾ ਹੈ। ਆਪ ਸਭ ਸੰਗਤ ਨੂੰ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਆ ਔਰ ਇਸ ਮੇਲੇ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਕਮਲ ਖਾਨ ਪਹੁੰਚ ਰਹੇ ਨੇ ਔਰ ਇਸ ਮੇਲੇ ਦੇ ਵਿੱਚ ਦਰਜਨਾਂ ਹੀ ਕਵਾਲ ਆ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਰਵੀ ਬੈਂਚਾ ਔਰ ਸ਼ੌਕਤ ਅਲੀ ਲੁਧਿਆਣਾ, ਆਪਣੇ ਗੁਰਮੇਜ ਬਖਸ਼ੀ, ਇਹ ਅਮਰ ਦੀਵਾਨਾ, ਹੋਰ ਦਰਜਨਾਂ ਕਵਾਲ ਪਹੁੰਚ ਰਹੇ ਨੇ। ਇਸ ਮੇਲੇ ਦੇ ਵਿੱਚ ਪੰਜਾਬ ਤੋਂ ਸੰਗਤਾਂ, ਹਰਿਆਣਾ, ਜੰਮੂ, ਦਿੱਲੀ, ਹੋਰ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਰਹੀਆਂ ਨੇ। ਅਸੀਂ ਇਸ ਦਰਬਾਰ ਦੇ ਗੱਦੀ ਨਸ਼ੀਨ ਦੇ ਤੌਰ 'ਤੇ ਆਪ ਸਭ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪ ਇਸ ਮੇਲੇ ਵਿੱਚ 18, 19, 20 ਜੂਨ ਨੂੰ ਹਾਜ਼ਰੀਆਂ ਭਰੋ ਔਰ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।